ਕੀ ਨਾਮ ਆ ਜੀ?
ਹਰਪਾਲ ਸਿੰਘ ਆ ਜੀ।
ਪਿੰਡ?
ਕਕਰਾਲਾ ਕਲਾਂ।
ਫਸਲ ਲੈ ਕੇ ਆਏ ਹੋ, ਬਾਰਿਸ਼ ਹੋ ਰਹੀ ਹੈ, ਕੀ ਕਹੋਗੇ?
ਬਾਰਿਸ਼ ਅੱਜ ਥੋੜੀ ਸਵੇਰ ਸਾਜਰੇ ਚੱਲਦੀ ਆ ਜੀ, ਬੱਦਲਵਾਈ ਵਾਲਾ। ਅੱਜ ਤਾਂ ਕੰਮ ਬੰਦੇ ਹੋ ਗਿਆ ਜੀ, ਵੱਢਣੀ ਜੀ ਕੱਲ੍ਹ ਹੀ ਵੱਢੀ ਹੋਈ ਆਪਣੀ ਤਾਂ।
ਹਾਂਜੀ, ਕਿੰਨਾ ਕੁ ਨੁਕਸਾਨ ਆ ਜੇ ਬਾਰਿਸ਼ ਪੈਂਦੀ ਰਹਿੰਦੀ ਹੈ?
ਫੇਰ ਤਾਂ ਕੰਮ ਖੜਦਾ, ਨੁਕਸਾਨ ਵੱਧੀ ਕਾਫੀ ਆ ਜੀ।
ਅੱਛਾ ਜੀ, ਕਿੰਨੀ ਫਸਲ ਆ ਜੀ ਤੁਹਾਡੀ?
ਕੰਮ ਰੁਕਦਾ। ਹਾਂ, ਅੱਜ ਤਾਂ ਥੋੜੀ ਲੈ ਕੇ ਆਏ, 1.5 ਕਿੱਲੇ ਰੁਕਦੀ ਅੱਜ ਤਾਂ।
ਬਾਕੀ ਕਿੰਨੀ ਕੁ ਰਹਿ ਗਈ ਹੈ?
ਬਾਕੀ ਥੋੜੀ ਹੀ ਰਹਿ ਗਈ, 2-3 ਕਿੱਲੇ ਹੋ ਰਹਿ ਗਏ ਬਸ।
ਅੱਛਾ ਜੀ।
ਹਾਂਜੀ, ਦੋ।
ਕੀ ਹੁਣ ਕੀ ਬੇਨਤੀ ਕਰਦੇ ਹੋ ਪਰਮਾਤਮਾ ਅੱਗੇ ਵੀ ਬਾਰਿਸ਼ ਨੂੰ ਲੈ ਕੇ?
ਵੀ ਬਾਰਿਸ਼ ਪਰਮਾਤਮਾ ਅੱਗੇ ਵੀ ਬੰਦ ਕਰ ਦੇਵੇ।
ਠੀਕ ਹੈ ਜੀ।
ਹਾਂਜੀ, ਅੱਗੇ ਆਲੂ ਉਲੂ ਲੱਗਦੇ ਆ, ਉਹ ਵੀ ਰੁਕਦਾ ਕੰਮ ਸਾਰਾ ਹੀ।
ਠੀਕ ਹੈ ਜੀ।
ਹਾਂਜੀ, ਆਪਣੀ ਸਾਰੀ ਫਸਲ ਖਰਾਬ ਹੀ ਹੁੰਦੀ ਆ।
ਕੀ ਨਾਮ ਆ ਜੀ?
ਸ਼ੇਰ ਸਿੰਘ।
ਪਿੰਡ?
ਰਾਣਵਾ ਜੀ।
ਫਸਲ ਲੈ ਕੇ ਆਏ ਮੰਡੀ 'ਚ, ਕੀ ਕਹੋਗੇ?
ਹਾਂ, ਲਾਹੇਵੰਦ ਕਿੱਥੇ ਹੈ ਜੀ, ਘਾਟੇ ਦੇ ਕੰਮ ਹੈ।
ਬਾਰਿਸ਼ ਹੋ ਰਹੀ ਹੈ, ਲਾਹੇਵੰਦ ਕੀ? ਹਾਂ, ਕੀ ਲੱਗਦਾ ਜੀ, ਕਿੰਨਾ ਕੁ ਨੁਕਸਾਨ ਆ?
ਹਾਂ, ਨੁਕਸਾਨ ਬਹੁਤ ਹੈ ਜੀ, ਜਿਹੜੀ ਖੜੀ ਫਸਲ ਹੈ ਉਹਦਾ ਵੀ ਨੁਕਸਾਨ ਹੈ, ਜਿਹੜੀ ਇੱਥੇ ਖੜੀ ਹੈ ਪਈ ਹੈ ਉਹ ਵੀ ਮੰਡੀ 'ਚ, ਉਹਦਾ ਵੀ ਨੁਕਸਾਨ ਹੈ।
ਕਿੰਨੀ ਕੁ ਫਸਲ ਲੈ ਕੇ ਆਏ ਹੋ?
ਦੋ ਟਰਾਲੀਆਂ ਜੀ।
ਅੱਛਾ ਜੀ, ਹਲੇ ਵੱਢਣ ਵਾਲੀ ਕਿੰਨੀ ਕੁ ਪਈ ਆ?
ਖੜੀ ਹੈਗੀ 4-5 ਕਿੱਲੇ ਜੀ ਹੋਰ।
ਕਿੰਨਾ ਕੁ ਨੁਕਸਾਨ ਜੇ ਬਾਰਿਸ਼ ਹੋ ਰਹੀ ਹੈ ਲਗਾਤਾਰ, ਕਿੰਨਾ ਕੁ ਲੱਗਦਾ ਹੋਊਗਾ?
ਇਹਦਾ ਜੀ ਬਹੁਤ ਨੁਕਸਾਨ, ਵੱਧ ਨੁਕਸਾਨ ਹੈ ਇਹਦਾ ਜੀ, ਹੋਰ ਕਿ ਲਾਹੇਵੰਦ ਤਾਂ ਹੈ ਨਹੀਂ ਇਹ ਫਸਲ।
ਅੱਛਾ ਜੀ, ਝਾੜ ਨੂੰ ਦੇਖਿਆ ਜਾਵੇ ਝਾੜ ਵੀ।
ਹਾਂ ਜੀ, ਝਾੜ ਵੀ 20-22 ਕੁਇੰਟਲ ਆ ਰਿਹਾ ਜੀ।
ਅੱਛਾ ਜੀ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਕਿਸਾਨ ਤਾਂ ਇਹੀ ਮੰਗ ਕਰਦੇ ਹੈ ਜੀ ਬਈ ਕੋਈ ਦੇਖੋ ਜੀ ਇਹ ਬਾਰੇ। ਹਾਂ।
ਠੀਕ ਹੈ ਜੀ। ਕੀ ਨਾਮ ਹੈ ਜੀ?
ਰਾਮ ਸਿੰਘ ਜੀ, ਘੁੱਲੇਵਾਲ ਜੀ।
ਪਿੰਡ?
ਫਸਲ ਦਾ ਬਹੁਤ ਨੁਕਸਾਨ ਜੀ ਐਤਕੀ। ਪਹਿਲਾਂ ਵੀ ਬਿਮਾਰੀ ਬਹੁਤ ਲੱਗੀ ਸੀਗੀ ਜੀ, ਹੁਣ ਐਤਕੀ ਝਾੜ ਵੀ ਬਹੁਤ ਘੱਟ ਆ ਜੀ।
ਹੂੰ।
ਹਾਂਜੀ, ਹਲਦੀ ਰੋਗ ਬਹੁਤ ਪਿਆ ਜੀ ਐਤਕੀ।
ਤੇ ਅੱਛਾ ਜੀ, ਤਾਂ ਬਾਰਿਸ਼ ਪੈ ਰਹੀ ਹੈ, ਕੀ ਕਹੋਗੇ ਜੀ?
ਹਾਂਜੀ, ਇਹਦਾ ਬਹੁਤ ਨੁਕਸਾਨ ਹੈ ਜੀ। ਹੁਣ ਵੀ ਇਸ ਟਾਈਮ ਮੀਂਹ ਪੈ ਰਿਹਾ ਜੀ।
ਹੂੰ।
ਕੱਲ੍ਹ ਫਸਲ ਲੈ ਕੇ, ਕੱਲ੍ਹ ਵੀ ਮੀਂਹ ਸੀਗਾ, ਅੱਜ ਦਾ ਫੇਰ ਦਾ ਵੀ ਲੱਗਿਆ ਹੋਇਆ ਜੀ।
ਕਿੰਨੀ ਕੁ ਫਸਲ
ਹਾਂਜੀ, 6 ਕਿੱਲੇ ਦੀ ਲੈ ਕੇ ਆਏ ਸੀਗੇ ਜੀ।
ਕਿੰਨੀ ਖੜੀ ਹੈ?
ਹਾਂਜੀ, 9 ਕਿੱਲਿਆਂ ਦੀ ਖੜੀ ਹੈ ਜੀ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਦੇਖਿਆ ਜਾਵੇ?
ਨੁਕਸਾਨ ਤਾਂ ਬਹੁਤ ਹੈ, ਜਿਹੜਾ 131 ਬੀਜ ਆ ਉਹਦਾ ਜਮਾਂ ਹੀ ਬੂਟਾ ਮੱਧਰਾ ਰਹਿ ਗਿਆ ਜੀ ਐਤਕੀ।
ਹੂੰ।
ਹਾਂਜੀ, ਉਹਦਾ 5-7 ਕੁਇੰਟਲ ਝਾੜ ਨਿਕਲ ਰਿਹਾ ਜੀ।
ਹੂੰ।
ਹੋਰ ਝਾੜ ਕਿੰਨਾ ਘੱਟ ਆ?
10 ਕੁਇੰਟਲ ਪਿਛਲੇ ਸਾਲ ਨਾਲੋਂ ਘੱਟ ਹੈ ਜੀ। ਹਾਂਜੀ, ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਜ਼ਿਮੀਂਦਾਰਾਂ ਨੂੰ ਸਹਾਇਤਾ ਕੀਤੀ ਜਾਵੇ ਜੀ।
ਕੀ ਸਰਕਾਰ ਤੋਂ ਮੰਗ ਕਰਦੇ ਹੋ?
ਠੀਕ। ਹਾਂਜੀ।
ਮੈਂ ਸ਼ਕਤੀ ਅਨੰਤ ਆੜ੍ਹਤੀ ਮਾਛੀਵਾੜਾ ਸਾਹਿਬ। ਅੱਜ ਮੌਸਮ ਦਾ ਮਿਜਾਜ ਆ ਜਿਹੜਾ ਫੇਰ ਵਿਗੜਿਆ ਹੋਇਆ। ਅੱਗੇ ਟਾਈਮ ਦੇ ਵਿੱਚ ਜਿਹੜੇ ਬਿਨਾਂ ਮੌਸਮੀ ਮੀਂਹ ਪਏ, ਜ਼ਿਆਦਾ ਹੜ੍ਹ ਹੋਏ, ਉਹਨਾਂ ਦੇ ਵਿੱਚ ਝੋਨਾ ਜਿਹੜਾ ਹੈ ਝੋਨਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਇਆ, ਜਿਹਦੇ ਕਰਕੇ ਝਾੜ ਬਹੁਤ ਹੀ ਜ਼ਿਆਦਾ ਘੱਟ ਹੈ। ਉਸ ਤੋਂ ਇਲਾਵਾ ਇੱਕ PR 131 B ਜਿਹੜਾ ਕਿ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਨਾਲ ਲੈ ਕੇ ਲਾਇਆ ਗਿਆ, ਉਹ ਵੀ ਬੌਨਾ ਨਿਕਲਿਆ ਆ, ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ ਉਹ ਫਸਲ ਵਾਹਣੀ ਪੈ ਗਈ। ਝਾੜ ਤਾਂ ਵੈਸੇ ਘੱਟ ਹੈ ਹੀ ਹੈ। ਉਸ ਤੋਂ ਬਾਅਦ ਇੱਕ ਜਿਹਨੂੰ ਕਹਿੰਦੇ ਆਪਾਂ ਉੱਲੀ ਰੋਗ ਕਹਿ ਲਓ, ਚਾਹੇ ਕੋਈ ਰੋਗ ਕਹਿ ਲਓ, ਕਾਲਾ ਜਿਹੜਾ ਨਿਕਲਿਆ, ਜਿਹੜਾ ਕਿ ਯੂਨੀਵਰਸਿਟੀ ਵਾਲੇ ਵੀ ਕਹਿੰਦੇ ਨੇ ਇਹਦਾ ਕੋਈ ਵੀ ਹੱਲ ਨਹੀਂ ਹੈ। ਸਰਕਾਰ ਨੂੰ ਅਸੀਂ ਪੁਰਜੋਰ ਅਪੀਲ ਕਰਦੇ ਹਾਂ, ਜਿਹੜਾ ਮੋਇਸਚਰ ਘਟਾਉਣਾ 18 ਤੱਕ, 17 ਜੋ ਵੀ ਹੈ, ਉਹ ਤਾਂ ਹੋ ਸਕਦਾ ਸੁਕਾ ਕੇ ਜਾਂ ਮਾਲ ਚੜ੍ਹਾ ਕੇ ਵਢਾਈਏ, ਪਰ ਜਿਹੜਾ ਕਾਲਾ ਹੋ ਚੁੱਕਿਆ, ਜਿਹਨੂੰ ਉੱਲੀ ਰੋਗ ਲੱਗ ਚੁੱਕਿਆ, ਉਹਦੇ ਵਿੱਚ ਸਰਕਾਰ ਨੂੰ ਖਰੀਦਣ ਵਾਸਤੇ ਰਿਲੈਕਸੇਸ਼ਨਾਂ ਦੇਵੇ ਚਾਹੇ ਨਾ ਦੇਵੇ, ਉਹ ਝੋਨੇ ਦੀ ਖਰੀਦ ਦਾ ਜ਼ਰੂਰ ਪ੍ਰਬੰਧ ਕਰੇ, ਜਿਹਦੇ ਨਾਲ ਕਿ ਉਹ ਜਿਹੜੇ ਝੋਨਾ ਜਿਹੜਾ ਉਹ ਉੱਲੀ ਰੋਗ ਵਾਲਾ ਖਰੀਦਿਆ ਜਾ ਸਕੇ ਮੰਡੀ ਚੋਂ ਅਤੇ ਜ਼ਿਮੀਂਦਾਰ ਉਸ ਤੋਂ ਆਪਣਾ ਮਾਲ ਦੇ ਪੈਸੇ ਵੱਟ ਸਕਣ, ਕਿਉਂਕਿ ਝਾੜ ਤਾਂ ਵੈਸੇ ਹੀ ਬਹੁਤ ਘੱਟ ਹੈ, ਜ਼ਿਮੀਂਦਾਰ ਤਾਂ ਅੱਗੇ ਹੀ ਬਹੁਤ ਪਰੇਸ਼ਾਨ ਹੈ। 131 ਬੀ ਵਾਲਾ ਜਿਹੜਾ ਉਹ, ਉਸ ਤੋਂ ਵੀ ਵੱਡੀ ਗੱਲ ਹੈ ਵੀ ਪਾਲਿਆ ਹੋਇਆ ਵਾਹਣਾ ਪਿਆ ਜ਼ਿਮੀਂਦਾਰਾਂ ਨੂੰ। PR ਕਿਸਮ ਹੈ, ਯੂਨੀਵਰਸਿਟੀ ਦੀ ਰਿਕਮੈਂਡਡ ਕਿਸਮ ਹੈ, ਉਹਦੇ ਵਿੱਚੋਂ 70% ਲੋਕਾਂ ਨੇ KVK ਤੋਂ ਹੀ ਬੀਜ ਲਿੱਤਾ ਸੀ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ। ਉਹਦੇ ਕਰਕੇ ਸਰਕਾਰ ਉਹਦੇ ਬਾਰੇ ਵੀ ਕੁਛ ਵਿਚਾਰ ਕਰੇ ਅਤੇ ਨਾਲ ਜਿਹੜਾ ਇਹ ਝੋਨਾ ਹੈ ਇਹਨੂੰ ਖਰੀਦਿਆ ਜਾਵੇ। ਇਸ ਕਰਕੇ ਜਿਹੜੀਆਂ ਹੈ ਇਹ ਹੁਣ ਤਾਂ ਮੰਡੀਆਂ ਦੇ ਵਿੱਚ ਤਾਂ ਮਾਲ ਬਹੁਤ ਹੀ ਘੱਟ ਹੈ, ਕਿਉਂਕਿ ਝਾੜ ਬਹੁਤ ਘੱਟ ਹੈ। ਦੂਜਾ, ਅੱਜ ਦੇ ਮੀਂਹ ਪੈਣ ਦੇ ਨਾਲ ਮੋਇਸਚਰ ਦੀ ਮਾਰ ਹੋਰ ਪਊਗੀ ਅਤੇ ਨਾਲ ਜਿਹੜਾ ਉਹ ਉੱਲੀ ਰੋਗ ਹੈ ਉਹ ਹੋਰ ਵਧੂਗਾ, ਜਿਹਦੇ ਕਰਕੇ ਸਮੇਂ ਤੋਂ ਬਾਅਦ ਪਛਤਾਉਣ ਨਾਲੋਂ ਪਹਿਲਾਂ ਹੀ ਇਹਦਾ ਕੋਈ ਨਾ ਕੋਈ ਹੱਲ ਸੈਲਰ ਵਾਲਿਆਂ ਨਾਲ ਬੈਠ ਕੇ ਕੀਤਾ ਜਾਵੇ। ਮੈਂ ਇੰਨਾ ਕੁਛ ਕਹਿੰਦਾ ਹੋਇਆ ਬਹੁਤ ਜ਼ਿਆਦਾ ਆਪ ਦਾ ਸ਼ੁਕਰਗੁਜ਼ਾਰ ਕਰਦਾ ਹਾਂ। ਜੇ ਕੋਈ ਵੱਧ ਘੱਟ ਕਿਹਾ ਗਿਆ ਤਾਂ ਮੈਂ ਮਾਫੀ ਚਾਹੁੰਦਾ।